ਦੀ ਮਰਨੀ ਛੱਤगिर ਗਈ ਸੀ ਯਾਹ ਤੇ ਮੇਰੀ ਨਨਤ ਬੈਠੀ ਸੀ ਬੜੀ ਵਾਲੀ ਹਮਮਮ ਇਹਨਕੇ ਦੋ ਬੱਚੇ ਸਨ ਉਹ ਦੋਨੋਂ ਅੰਦਰ ਬੈਠੇ ਹੋਏ ਸਨ ਹਮਮਮ ਤੇ ਇਹ نیچے دب ਗਏ ਸੀ ਦੋਨੋਂ ਮੇਰੀ ਨਨਤ ਮੱਛੀ ਵੀ ਨਹੀਂ ਹੈ ਉਹ ਬੜੀ ਵਾਲੀ ਨਨਤ ਨੇਰੀ ਕਾਰਨ ਕੀ ਹੋ ਛੱਤगिरਨੇ ਕੋ ਜਿਸ ਸਮਾਨ ਦਾ ਬਹੁਤ ਨੁਕਸਾਨ ਸਮਾਨ ਤਾਂ ਸਾਰਾ ਸਭ ਸਲਮਾਰੀ ਬੈਡ ਟੀਵੀ ਏਸੀਡੀ ਸਾਰਾ ਕੁਝ ਤਾਂ ਸਾਰਾ ਸਮਾਨ ਦਬ ਗਿਆ ਅੰਦਰ ਕੁਝ ਵੀ ਨਹੀਂ ਵਜਾ ਜਿੰਨ ਕੀ ਡੈਥ ਹੋਈ ਹੈ ਉਹ ਕੌਣ ਤੇ ਉਹ ਮੇਰੀ ਨਨਤ ਸੀ ਬੜੀ ਨਨਤ ਸੀ ਕਾਂ ਸੇ ਕਾਂ ਰਹਤੇ ਮੇ ਰਹਤੇ ਤੇ ਜਨਤਨਗਰ 2 ਨੰਬਰ ਗਲੀ ਔਰ ਬੱਚੇ ਉਨਪਰ ਕੀ ਉਹ ਵੀ ਆਪਸ ਵਿੱਚ ਮਿਲਨੇ ਮੰਨੂ ਕੁਛ ਕੁੜੀ ਕੋ ਉਹ ਵੀ ਮਿਲਨੇ ਆਈ ਸੀ ਅੱਛਾ ਬਈ ਦੋ ਜਣੇ ਬਾਹਰ ਸਿਆਏ ਤੇ ਇੱਕ ਦੀ ਮੌਤ ਹੋ ਗਈ ਇੱਕ ਜਣ ਦਾ ਇਹ ਗੁੰਡਾ ਇਨਕਾ ਯਹੀ ਪਤਾ ਹੈ ਜੋ ਇਨਕੀ ਮੇਰੀ ਬੜੀ ਛੋਟੀ ਨਨਤ ਸੀ ਉਹ ਦਵਾਈ ਲੈਣੇ ਗਏ ਤੇ ਹਸਪੀਟਲ ਕੀ ਕੰਮ ਕੀਆ ਇਨਕਾ ਇਨਕਾ ਕੰਮ ਮੈਡੀਕੀ ਹੈ ਉਹ ਰੇਡੀ ਲਗਾਤੇ ਹੈ ਬਾਹਰ ਹਮ ਰੇਡੀ ਲਗਾਤੇ ਹੈ ਉਹ ਕਰ ਕੰਮ ਕਮ ਤਾਂ ਇਹ ਰੇਡੀ ਦਾ ਕੰਮ ਕਰਤੇ ਹੈ ਕੋਈ ਕੰਮ ਤਾਂ ਇਹ ਨਹੀਂ ਲੋਕ ਫਿਰ ਐਡਮਿਟ ਕੇ ਲਿਏ ਕੌਣ ਲੈ ਕੇ ਗਿਆ ਇਹ ਅਸੀਂ ਲੋਕ ਸਾਰੇ ਜਣੇ ਗਏ تھے ਹਸਪੀਟਲ Terima kasih ਸਸਰਾਵਾਂ ਮੈਂ 39 ਨੰਬਰ ਗਲੀ ਆ ਜੀ ਬਾੜਨਬਰ 44 ਚ ਹੈ ਤੇ ਸਨ ਪਰਵਜ ਦੇ ਕਰੀਬ ਲਗਪਗ ਹਾਸਾ ਹੋਇਆ ਵੀ ਮੀਂਹ ਦੇ ਕਾਰਨ ਨਾ ਛੱਤਾਂ ਗਿੱਲੀਆਂ ਹੋ ਗਈਆਂ ਸੀ ਮਿੱਟੀ ਬਹੁਤ ਜ਼ਿਆਦੇ ਉਹਨਾਂ ਕਰਕੇ ਮਿੱਟੀ ਗਿੱਲੀ ਹੋ ਗਈ ਤੇ ਅੱਜ ਧੁੱਪ ਲੱਗੀ ਕਦੋਂ ਕੜਾਕੇ ਦੀ ਦੋ ਤੇੜਾ ਛੱਡ ਗਈ ਤੇ ਉਹਦੇ ਕਰਕੇ ਉਹ ਛੱਤ ਡਿੱਗ ਪਈ ਛੱਤ ਨਿਕਲ ਗਰ ਥੱਲੇ ਤਿੰਨ ਜੀ ਸੀ ਜਿਹਦੇ ਵਿੱਚ ਇੱਕ ਲੇਡੀ ਜੀ ਤਾਂ ਮਿਲਣ ਆਈ ਸੀ ਉਹਨਾਂ ਦੇ ਘਰੇ ਕੀ ਦੀ ਡੈਥ ਹੋਈ ਆ ਉਸ ਇਸ ਘਰਾਂ ਦੀ ਨੰਦ ਜੀ ਉਹ ਜਨਤਾਨਗਰ ਚੋਂ ਆਈ ਸੀ ਮਿਲਣ 55 ਸਾਲ ਦੀ ਸੀ ਉਹਦੀ ਮੌਕੇ ਤੇ ਡੈਥ ਹੋ ਗਈ ਇੱਥੇ ਇੱਕ ਹਸਪਤਾਲ ਦੇ ਬੱਚੇ ਨੂੰ ਹਸਪਤਾਲ ਲੈ ਗਏ ਇੱਕ ਉਹ ਦੂਜੀ ਲੇਡੀ ਜਿਹੜਾ ਉਹ ਵੀ ਹਸਪਤਾਲ ਚ ਲੈ ਗਏ ਜਿਹੜਾ ਉਹ ਇਲਾਜ ਹੈ ਤੇ ਪਰਮਾਤਮਾ ਭਲੀ ਕਰੇ ਉਹਨਾਂ ਦੀ ਸਿਹਤ ਚੰਗੀ ਰਹੇ ਪਰ ਇੱਕ ਦੀ ਮੌਕੇ ਦੀ ਡੈਥ ਹੋ ਚੁੱਕੀ ਹਾਲਾਤ ਇਹਨਾਂ ਦੇ ਪਰਿਵਾਰ ਚ ਦੋ ਲੜਕੇ ਆ ਜੀ ਇੱਕ ਲੜਕੀ ਹੈ ਹਾਂ ਤੇ ਮੀਆਂ ਬੀਬੀਆਂ ਪੰਜ ਜੀ ਹੈ ਹਾਂ ਕਿਹੜੀ ਕਿਹਦੀ ਡੈਥ ਹੋਈ ਹੈ ਉਹ ਤਾਂ ਉਹਨਾਂ ਨੂੰ ਮਿਲ ਨਹੀਂ ਆਈ ਸੀ ਅੱਜ ਮਿਲ ਨਹੀਂ ਆਈ ਸੀ ਤੇ ਉਹਦੀ ਵਿਚਾਰੀ ਦੀ ਇੱਥੇ ਮੌਤ ਲਿਖੀ ਸੀ ਤੇ ਅਚਾਨਕ ਹੀ ਹਾਸਾ ਹੋ ਗਿਆ ਅੰਦਰ ਬੈਠੇ ਸੀ ਬੈੱਡ ਤੇ